ਸਨਾਤਨ ਮਹਾਵੀਰ ਦਲ ਦੇ ਸਾਡੇ ਨਾਲ ਖਜ਼ਾਨਚੀ ਰਕੇਸ਼ ਮਿੱਠਾ ਜੀ ਮੌਜੂਦ ਨੇ। ਮਿੱਠਾ ਜੀ, ਤੁਸੀਂ ਲੰਬੇ ਸਮੇਂ ਤੋਂ ਮਹਾਵੀਰ ਦਲ ਨਾਲ ਜੁੜੇ ਹੋਏ ਹੋ। ਜੋ ਵੀ ਉਤਾਰ ਚੜ੍ਹਾਅ ਮੰਦਰ ਚ ਆਇਆ, ਤੁਸੀਂ ਸਭ ਦੇਖਿਆ। ਅੱਜ ਮੰਦਰ 'ਚ ਭਗਵਾਨ ਜੀ ਦਾ, ਰਾਮ ਜੀ ਦਾ, ਹਨੂਮਾਨ ਜੀ ਦਾ, ਮਾਤਾ ਦੁਰਗਾ ਦਾ ਸ਼ਿੰਗਾਰ ਮੰਦਰ ਦੇ ਵਿੱਚ ਸਜਿਆ ਹੋਇਆ, ਕਿਵੇਂ ਦੇਖ ਰਹੇ ਹੋਗੇ?
ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। ਦੇਖੋ, 20 ਸਾਲ ਪੁਰਾਣੀ ਚਾਂਦੀ ਪੁਰਾਣੀ ਮੈਨੇਜਮੈਂਟ ਕੋਲੇ ਸੀ। ਉਹਨਾਂ ਨਾਲ ਸਾਡੇ ਪ੍ਰਧਾਨ ਜੀ ਸੁਭਾਸ਼ ਬਾਲਾ ਜੀ ਵਾਲੇ ਨੇ ਗੱਲਬਾਤ ਕੀਤੀ। ਉਹ ਕਹਿੰਦੇ ਜੀ ਅਸੀਂ 2,86,000 ਰੁਪਇਆ ਮੰਦਰ ਤੋਂ ਲੈਣਾ, ਉਹ ਸਾਡਾ ਦੇ ਦਿਓ ਤੇ ਆਪਦੀ ਚਾਂਦੀ ਲੈ ਜਾਓ, ਸਾਡੇ ਤੇ ਬੋਝ ਹੀ ਆ। ਤੇ ਅਸੀਂ ਕਈ ਮੈਂਬਰ ਮੇਨ ਮੇਨ 10 ਕੁ ਮੈਂਬਰ ਜਾ ਕੇ ਉਹਨਾਂ 2,86,000 ਰੁਪਇਆ ਦੇ ਕੇ ਆਏ ਤੇ ਉਹਨਾਂ ਨੇ ਸਾਨੂੰ ਸ਼ਨੀਵਾਰ ਨੂੰ ਚਾਂਦੀ ਮੰਦਰ ਦੇ ਵਿੱਚ ਠਾਕੁਰ ਦਰਬਾਰ 'ਚ ਰੱਖ ਗਏ। ਤੇ ਇਹ ਸਾਰੀ ਚਾਂਦੀ ਤਾਂ ਹੀ ਅਸੀਂ ਪ੍ਰੋਡਕਸ਼ਨ ਕਰ ਰਹੇ ਹਾਂ, ਦਿਖਾ ਰਹੇ ਹਾਂ।
ਚੁੱਕਿਆ ਗਿਆ ਇਸ ਤਰ੍ਹਾਂ ਦਾ ਕਦਮ?
ਪਹਿਲਾਂ ਵੀ ਬਹੁਤ ਪ੍ਰਧਾਨ ਆਏ, ਕਰੋੜਾਪਤੀ ਪ੍ਰਧਾਨ ਰਹੇ ਤੇ ਉਹਨਾਂ ਨੇ ਇਹ ਉਪਰਾਲਾ ਨਹੀਂ ਚੱਕਿਆ ਵੀ ਆਪਾਂ ਚਾਂਦੀ ਮੰਦਰ 'ਚ ਵਾਪਸ ਲੈਣੀ ਆ। ਤੇ ਇਸ ਕਰਕੇ ਉਹਨਾਂ ਨੇ ਉਪਰਾਲਾ ਨਹੀਂ ਚੱਕਿਆ ਤੇ ਉਹ ਚਾਂਦੀ ਉਹਨਾਂ ਦੇ ਘਰ ਹੀ ਰਹਿ ਗਈ, ਉਹਨਾਂ ਮੈਂਬਰਾਂ ਕੋਲ ਹੀ ਰਹਿ ਗਈ। ਤੇ ਇੱਕ ਅਸੀਂ ਬਹੁਤ ਪੁਰਾਣਾ, ਮਤਲਬ ਕਿ 2,80,000 ਰੁਪਇਆ ਪੁਰਾਣੇ ਪ੍ਰਧਾਨ ਜੀਆਂ ਦਾ ਦੇਣਾ ਸੀ, ਉਹ ਵੀ ਸਾਡੇ ਪ੍ਰਧਾਨ ਜੀ ਹੁਣ ਜਿਹੜੇ ਬਣੇ ਨੇ ਸੁਭਾਸ਼ ਬਾਲਾ ਜੀ ਵਾਲੇ, ਉਹਨਾਂ ਨੇ ਇਹ ਉਹ 2 ਲੱਖ ਰੁਪਇਆ ਵੀ ਦੇ ਕੇ ਮੰਦਰ ਨੂੰ ਕਰਜ਼ਾ ਮੁਕਤ ਕਰ ਦਿੱਤਾ ਹੈ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਲਈ, ਸਾਡੇ ਮੈਂਬਰਾਂ ਲਈ। ਸਾਡੇ ਪ੍ਰਧਾਨ ਜੀਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਉਹਨਾਂ ਨੇ ਇਹ ਉਪਰਾਲੇ ਚੱਕੇ ਤੇ ਅਸੀਂ ਨਾਲ ਲੱਗ ਕੇ ਮੈਂਬਰਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਇਹ ਕੰਮ ਪੂਰ ਚੜ੍ਹਾਇਆ।